ਬਾਈ, ਸਿਮਰਨ ਭਜਨ ਬਿਲਕੁਲ ਨਹੀਂ ਹੁੰਦਾ ਜੀ।
ਲੈ, ਹੁੰਦਾ ਕੀ ਹੈ ਜ਼ਿੰਦਗੀ 'ਚ ਆਪਣੇ ਤੋਂ ਬੇਟਾ? ਬੇਟਾ, ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ, ਉਹ ਆਪਾਂ ਕਹਿੰਦੇ ਹੁੰਦੀ ਨਹੀਂ। ਹਾਂ, ਆਪਾਂ ਕਹਿੰਦੇ ਰੋਟੀ ਵੀ ਅਸੀਂ ਖਾ ਸਕਦੇ ਹਾਂ, ਸੌਂ ਵੀ ਸਕਦੇ ਹਾਂ, ਨਹਾ ਵੀ ਸਕਦੇ ਹਾਂ, ਦੁਕਾਨਦਾਰੀ ਨੌਕਰੀਆਂ ਵੀ ਕਰ ਸਕਦੇ ਹਾਂ, ਮਗਰ ਇਹਨਾਂ ਨੇ ਤਾਂ ਨਾਲ ਨਹੀਂ ਜਾਣਾ।
ਕੋਸ਼ਿਸ਼ ਬਹੁਤ ਕਰਦੇ ਹਾਂ ਜੀ।
ਨਹੀਂ ਬੇਟਾ, ਲੇਖੇ ਆਪਣੇ ਲੇਖੇ ਕੀ ਲੱਗੂਗਾ, ਉਹਨੂੰ ਵੀ ਧਿਆਨ ਰੱਖਣਾ ਚਾਹੀਦਾ ਬੇਟਾ। ਆਪਾਂ ਕਦੇ ਕੋਈ ਇਹੋ ਜਿਹੀ ਨੌਕਰੀ ਕਰਾਂਗੇ ਜਿੱਥੇ ਤਨਖਾਹ ਨਹੀਂ ਮਿਲਣੀ? ਕੋਈ ਇਹੋ ਜਿਹਾ ਕਾਰੋਬਾਰ ਕਰਾਂਗੇ ਜਿੱਥੇ ਪਹਿਲਾਂ ਹੀ ਪਤਾ ਨੁਕਸਾਨ ਦਾ ਨੁਕਸਾਨ ਹੈ? ਸੋ ਉਸੇ ਤਰ੍ਹਾਂ ਬੇਟਾ, ਜ਼ਿੰਦਗੀ ਜੇ ਮਾਲਕ ਨੇ ਬਖਸ਼ੀ ਹੈ, ਜਿਸ ਕਾਰਜ ਵਾਸਤੇ, ਜਿਸ ਕੰਮ ਵਾਸਤੇ ਬਖਸ਼ੀ ਹੈ, ਜੇ ਆਪਾਂ ਉਹਨੂੰ ਧਿਆਨ ਨਹੀਂ ਦੇਵਾਂਗੇ ਬੇਟਾ, ਬਾਕੀ ਤਾਂ ਕਿਸੇ ਚੀਜ਼ ਨੇ ਲੇਖੇ ਨਹੀਂ ਲੱਗਣਾ। ਇਹ ਚੀਜ਼ਾਂ ਇੱਥੇ ਦੀਆਂ ਇੱਥੇ ਧਰੀਆਂ ਰਹਿ ਜਾਣਗੀਆਂ। ਆਪਾਂ ਬਾਣੀ 'ਚ ਇਹੀ ਸੁਣਦੇ ਆ ਨਾ ਕਿ ਨਾਨਕ ਕੇ ਘਰ ਕੇਵਲ ਨਾਮ। ਸੋ ਜੇ ਆਪਾਂ ਉਹ ਕਮਾਈ ਨਹੀਂ ਕੀਤੀ ਤਾਂ ਬੇਟਾ ਫਿਰ ਆਪਣੇ ਨਾਲ ਕੀ ਜਾਊਗਾ?